ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੁੱਡ ਟੁਆਏ ਲੁਧਿਆਣਾ ਤੇ ਤੁਹਾਨੂੰ ਇੱਕ ਬਿਲਕੁਲ ਮੋਟਰਸਾਈਕਲ ਮੈਂ ਫ੍ਰੀ ਦਵਾ ਦੇਣਾ, ਪਰ ਪੂਰੀ ਵੀਡੀਓ ਵੇਖਣੀ ਹੈ ਤੇ ਉਹਦੇ ਵਾਸਤੇ ਕੀ ਕਰਨਾ ਉਹ ਵੀਡੀਓ ਦੇ ਵਿੱਚ ਹੀ ਦੱਸਾਂਗੇ। ਬਾਕੀ ਬਾਈ ਜੀ ਰਿਜ਼ਲਟ ਆਈ ਜਾਂਦੇ ਆ ਬੱਚਿਆਂ ਦਾ, ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਭਾਵੇਂ ਨੰਬਰ ਘੱਟ ਆਏ ਆ ਵੱਧ ਆਏ, ਉਹਨਾਂ ਨੂੰ ਉਹ ਜਿਹਾ ਥੋੜ੍ਹਾ ਜਿਹਾ ਲਾਲਚ ਦਿਓ ਵੀ ਗਾਂਹ ਨੂੰ ਨੰਬਰ ਚੰਗੇ ਲੈ ਕੇ ਜਾਓ, ਉਦੋਂ ਵਧੀਆ ਤੁਹਾਨੂੰ ਆਪਾਂ ਜਿਹੜੇ ਖਿਡੌਣੇ ਟੁਆਏ ਉਹ ਆਪਾਂ ਦਵਾਵਾਂਗੇ। ਤੇ ਅੱਜ ਆਪਾਂ ਗੱਲਬਾਤ ਕਰਾਵਾਂਗੇ ਜਿਹੜੀਆਂ ਤੁਸੀਂ ਆਮ ਦੁਕਾਨਾਂ ਤੇ ਜਾਂਦੇ ਦੋ ਦੋ ਤਿੰਨ ਤਿੰਨ ਆ ਗੱਡੀਆਂ ਹੁੰਦੀਆਂ, ਪਰ ਇੱਥੇ ਬਈ ਢੇਰਾਂ ਦੇ ਢੇਰ ਲੱਗੇ ਪਏ ਆ। ਕੋਈ ਵੀ ਬਾਹਲੇ ਕੋਈ ਵੀ ਤੁਸੀਂ ਜਿਹੜੇ ਬੱਚਿਆਂ ਵਾਲੇ ਕਾਰਟੂਨ 'ਚ ਜਾਂ ਕੋਈ ਫਿਲਮ ਦੇ ਵਿੱਚ ਕੋਈ ਵੀ ਤੁਸੀਂ ਬੱਚਿਆਂ ਵਾਲੀ ਚੀਜ਼ ਵੇਹਣੇ ਖਿਡੌਣੇ, ਉਹ ਬਾਈਆਂ ਨੂੰ ਤੁਸੀਂ ਫੋਟੋ ਭੇਜਣੀ ਹੈ, ਸਕਰੀਨਸ਼ਾਟ, ਉਹ ਤੁਹਾਨੂੰ ਇੱਥੋਂ ਮਿਲ ਜੂਗੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਆਨਰੇਬਲ ਪ੍ਰਿੰਸੀਪਲ, ਮੇਰੇ ਭਰਾ, ਫੈਮਿਲੀ ਮੈਂਬਰ ਕੋਈ ਵੀ ਦੇਖਦਾ ਹੈ, ਜੀ ਆਇਆਂ ਨੂੰ ਕਹਿੰਦੇ ਆ, welcome ਹੈ। ਬ੍ਰਾਂਡ ਗੁੱਡ ਟੋਏ ਜੋ ਆਪਣਾ ਬਚਪਨ ਯਾਦ ਵਾਲਾ 3 ਮਿੰਟ ਦਾ ਵਲੌਗ ਹੈ ਜੀ, ਦੇਖ ਲਿਓ। ਅਸੀਂ ਪੇਜ ਤੇ ਅਗਲੇ ਦਿਨ ਲਾਈਵ ਆ ਜਾਂਗੇ, ਇੱਕ ਲੱਕੀ ਵਿਨਰ ਨੂੰ ਕੱਢ ਦਾਂਗੇ ਗਿਫਟ ਜਿਹੜਾ ਆਪਣਾ ਸ਼ਹਿਰ ਦਾ
ਬਾਈ ਦੇਣਾ ਪਊਗਾ, ਉਹ ਗੱਲ ਨਹੀਂ, ਮੇਰੇ ਨਾਲ ਜਿਹੜੇ ਬੰਦੇ ਆਪਦੇ ਭਰਾ ਹੀ ਜੁੜੇ ਆ ਸਾਰੇ।
ਆਪਣਾ ਸ਼ਹਿਰ ਦਾ ਨਾਮ ਦੱਸਣਾ ਹੈਗਾ, ਬਕਾਇਦਾ ਬੱਚੇ ਦਾ ਨਾਮ ਦੱਸਣਾ ਹੈਗਾ। ਸਾਡੀ ਵੀਡੀਓ ਬਾਬਾ ਜੀ ਕਿਰਪਾ ਨਾਲ 2500 3000 ਪੇਜ ਤੇ ਪੈ ਚੁੱਕੀ ਹੈ, ਫੇਸਬੁੱਕ, ਇੰਸਟਾ ਤੇ YouTube ਤੇ। ਉਹਨੂੰ ਸ਼ੇਅਰ ਕਰ ਦਿਓ ਬਾਈ ਜੀ, ਚਾਹੇ ਸਟੋਰੀਆਂ ਪਾ ਦਿਓ। ਆਪਣਾ ਬਾਈਕ ਆਪ ਹੀ ਚੱਕ ਕੇ ਲੈ ਜਿਓ ਜਾਂ ਮੈਨੂੰ ਐਡਰੈਸ ਦੇ ਦਿਓ, ਮੈਂ ਤੁਹਾਨੂੰ ਭਿਜਵਾ ਦੂੰਗਾ।
ਬਾਈ ਜੀ ਮੈਂ ਬਹੁਤ ਵੀਡੀਓ ਵੇਖੀਆਂ, ਪਰ ਮੈਨੂੰ ਇਹਨਾਂ ਤੇ ਭਰੋਸਾ ਨਹੀਂ, ਕਿਉਂਕਿ ਰਬੜ ਦੀਆਂ ਜਾ ਕੇ ਜਵਾਕ ਨੇ ਭਾਰ ਦਿੱਤਾ ਜਾਂ ਕੁਛ ਕਰਤਾ ਟੁੱਟ ਸਕਦੀਆਂ ਇਹ, ਤੇ ਇਹਦਾ ਮਾੜਾ ਮੋਟਾ ਕੋਈ ਸਬੂਤ ਦਿਓ ਬਈ ਇਹ ਹੰਢਣ ਵਾਲੀਆਂ ਹੈਗੀਆਂ, ਕਾਫੀ ਟਾਈਮ ਕੱਟ ਜਾਣਗੀਆਂ।
ਨੰਬਰ 1 ਪੰਜਾਬ ਦੀਆਂ 2025 ਦੀ ਗੱਡੀ, ਟੌਪ ਮਾਡਲ ਦੀ ਗੱਡੀਆਂ ਦਿਖਾਊਂਗਾ। ਟੋਟਲ ਜੇ ਕਹਿੰਦੇ ਨਾ 7 ਜਾਂ 8 ਅਜੂਬੇ ਦੀ ਗੱਲ ਕਰੀਏ, ਮੇਰੇ ਕੋਲ ਟੌਪ ਦੇ 7 ਤੋਂ 8 ਨਹੀਂ 40 ਡਿਜ਼ਾਈਨ ਗੱਡੀਆਂ ਦਿਖਾ ਦੂੰਗਾ। ਪੂਰੀ ਵੀਡੀਓ ਅੰਤ ਤੱਕ ਬਣੇ ਰਹੀਓ। ਬੇਨਤੀ ਹੈ ਮੇਰਾ ਭਰਾ, ਮੈਂ ਉਹ ਤੋੜ ਕੇ ਵੀ ਦਿਖਾਊਂਗਾ, ਟੁੱਟੀ ਮੇਰੀ ਜੁੜੀ ਤੁਹਾਡੀ, 2 ਸਾਲ ਦੀ ਗਰੰਟੀਆਂ ਨਾਲ ਦੇ ਦਾਂਗੇ, ਵਾਰੰਟੀਆਂ ਦੇ ਦਾਂਗੇ, ਕੋਈ ਦਿੱਕਤ ਨਹੀਂ।
ਡਿਜ਼ਾਈਨ ਤਾਂ ਦਿਖਾ ਦੇਂਗੇ, ਟੁੱਟਦੀਆਂ ਤਾਂ ਨਹੀਂ ਜੀ ਇਹ? ਤੇ ਕਿੰਨੀ ਉਮਰ ਦੇ ਬੱਚਿਆਂ ਤੱਕ ਖਿਡੌਣੇ ਮਿਲ ਜਾਂਦੇ ਜੀ?
ਸਾਲ, 2 ਸਾਲ, 5 ਸਾਲ, 7 ਸਾਲ, 10 ਸਾਲ ਤੱਕ ਦੇ ਬੱਚਿਆਂ ਲਈ ਗੱਡੀਆਂ, ਬਾਈਕਾਂ, ਜੀਪਾਂ ਬੜੇ ਵਧੀਆ ਫਸਟ ਕਲਾਸ ਤਰੀਕੇ ਨਾਲ ਚੱਲਦੀਆਂ ਨੇ। ਮੈਂ ਪਹਿਲੇ ਦੱਸ ਦਵਾਂ, ਸਭ ਤੋਂ ਵੱਡਾ ਮੁੱਦਾ ਪਹਿਲਾਂ ਹੈਗਾ 1930 ਤੇ ਕਾਲ ਕਰਨੀ ਹੈ। ਅਗਰ ਤੁਹਾਡਾ ਫਰਾਡ ਹੋ ਜਾਂਦਾ ਹੈ ਤੇ ਪਹਿਲੇ ਬਚਣਾ ਵੀ ਹੈਗਾ।
ਇਹ ਮੈਂ ਕਮੈਂਟਾਂ 'ਚ ਪੜਿਆ, ਕਹਿੰਦੇ ਬਈ ਪੈਸੇ ਪਵਾ ਲੈਂਦੇ ਆ, ਗੱਡੀਆਂ ਨਹੀਂ ਦਿੰਦੇ। ਇਹ ਗੱਲ ਬਈ ਮੈਨੂੰ ਨਾ ਫਸਾ ਦੀ ਇਹ ਗੱਲ 'ਚ।
100% ਮੈਂ ਸ਼ੋਰ ਕਹਿ ਰਿਹਾ, ਸਾਡੀ ਵੀਡੀਓ ਮਿਊਟ ਕਰ ਦਿੰਦੇ ਲੋਕੀ ਤੇ ਆਪਣੇ ਪੇਜਾਂ ਤੇ ਪਾ ਦਿੰਦੇ ਨੇ ਤੇ ਫਰਾਡ ਬਹੁਤ ਜ਼ਿਆਦਾ ਹੁੰਦਾ ਪਿਆ। ਸਾਨੂੰ ਮਿਲਣਾ ਹੈ, ਸਾਡੇ ਨਾਲ ਗੱਲਬਾਤ ਕਰਨੀ, ਸਾਨੂੰ ਵੀਡੀਓ ਕਾਲ ਡਾਇਰੈਕਟ ਕਰ ਲਓ ਜਾਂ ਸਾਡੇ ਨੰਬਰ ਤੇ ਕਾਲ ਕਰੋ, WhatsApp ਕਾਲ ਕਦੇ ਨਹੀਂ ਕਰਨੀ। 8300000086 ਨੰਬਰ ਹੈ। ਬੇਨਤੀ ਹੈ 24 ਤੋਂ 72 ਘੰਟੇ ਪਲੀਜ਼ ਟਾਈਮ ਦੇ ਦਿਓ ਸਾਨੂੰ। ਇੱਕ ਦਿਨ ਦੇ ਵਿੱਚ 10,000, ਉਹ ਵੀ ਘੱਟ ਕਹਿਦਾ, ਇਸ ਤੋਂ ਬਾਅਦ ਕਾਲਾਂ ਆਉਂਦੀਆਂ ਨੇ ਤੇ ਤੁਸੀਂ ਫਾਇਦਾ ਜੇ ਚੱਕਣਾ ਚਾਹੁੰਦੇ ਹੋ।
ਬਾਈ ਨੰਬਰ ਸੇਵ ਕਰਕੇ ਰੱਖ ਲਓ, ਬਾਹਲੀ ਕਾਹਲੀ ਨਹੀਂ ਮਚਾਉਣੀ, ਇਹਨਾਂ ਦੇ ਨਾਂ ਤੇ ਹੋਰ ਬਹੁਤ ਠੱਗੀਆਂ ਹੋ ਰਹੀਆਂ ਹਨਾ।
ਭਾਜੀ ਸਭ ਤੋਂ ਪਿਆਰਾ ਇੰਡੀਆ ਦਾ ਰਾਇਲ ਇਨਫੀਲਡ ਬਾਈਕ ਜਿਹੜਾ 2022-23 ਤੋਂ ਸ਼ੁਰੂ ਹੋ ਕੇ 25 ਦੀ ਸਭ ਤੋਂ ਵੱਧ ਬਰਕਤ ਵਾਲਾ ਬਾਈਕ ਆ ਚੁੱਕਾ ਹੈ। ਕਹਿੰਦੇ ਜਿਹਦੀ ਕੀਮਤ ਸਿਰਫ 3500 ਪਹਿਲੇ ਵੀ ਸੀ, ਹੁਣ ਵੀ, ਆਉਣ ਵਾਲੇ ਸਾਲਾਂ 'ਚ ਵੀ ਰਹੂਗਾ, ਕਿਉਂਕਿ ਅਸੀਂ ਇਸ ਦੇ ਬਣ ਚੁੱਕੇ ਡਿਸਟ੍ਰੀਬਿਊਟਰ। ਸਭ ਤੋਂ ਪਿਆਰਾ ਬਾਈਕ ਕੰਪਨੀ ਦਾ ਜੇ ਗੱਲ ਕਰੀਏ, ਇਹ ਕੰਪਨੀ ਦੇ ਮਾਡਲ ਆ ਚੁੱਕੇ ਰਾਇਲ ਇਨਫੀਲਡ ਬਾਈਕ ਔਰ ਹਾਰਲੇ ਬਾਈਕ। ਅਗਰ ਤੁਹਾਡਾ ਬਾਈ ਜਿਹੜਾ ਤੁਹਾਡਾ ਅਗਰ ਬਜਟ ਜੇ ਸਟਾਰਟਿੰਗ ਦੀ ਗੱਲ ਕਰੀਏ, ਮੇਰੇ ਕੋਲ ਬੋਲਟ ਬਾਈਕ ਪਿਆ 2500 ਤੋਂ ਲੈ ਕੇ 5000 ਤੱਕ ਵਧੀਆ ਚੰਗੇ ਬਾਈਕ ਆ ਜਾਂਦੇ।
ਇਹ ਤਾਂ ਬਈ ਬਹੁਤ ਜਮਾ ਅਸਲੀ ਹੈ ਯਾਰ ਇਹ ਤਾਂ।
ਗੱਡੀਆਂ ਦੀ ਗੱਲ ਕਰੀਏ 5500 7000 ਤੋਂ ਲੈ ਕੇ 25,000 ਤੱਕ ਗੱਡੀ ਜਾਂਦੀ ਹੈ।
ਇਹ ਚਾਰਜਰ ਤੇ ਹੀ ਚੱਲਦੇ ਜੀ?
ਇਹ ਚਾਰਜਰ ਤੇ ਚੱਲਦੀਆਂ, ਬੈਟਰੀਆਂ ਤੇ ਚੱਲਦਾ ਹੈ। ਉਹ ਬਾਈਕ ਦੀ ਖਾਸੀਅਤ ਹੈ, ਬਾਈਕ ਖਰਾਬ ਨਹੀਂ ਹੁੰਦੇ ਛੇਤੀ, ਕੋਈ ਕੰਪਨੀ ਓਰੀਜਨਲ ਦਾ ਵਾਅਦਾ ਕੀ ਹੈ, ਬ੍ਰਾਂਡ ਗੁੱਡ ਦਾ ਲੋਗੋ ਲਾ ਕੇ ਨਾਲ ਦਵਾਂਗੇ। ਇਸ ਦੀ ਕੀਮਤ ਹੈ ਜੇ ਤੁਸੀਂ ਸਾਡੇ ਕੋਲ ਗੁੱਡ ਲੁਧਿਆਣੇ ਪੈਰ ਪਾ ਕੇ ਆਂਦੇ ਹੋ, ਤੇਲ ਫੂਕ ਕੇ ਆਂਦੇ ਹੋ, ਨਿਰਾਸ਼ ਨਹੀਂ ਜਾਓਗੇ।
ਠੀਕ ਹੈ,
ਜਗ੍ਹਾ ਸਾਡੇ ਕੋਲ ਬਹੁਤ ਖੁੱਲ੍ਹੀ ਡੁੱਲੀ ਹੈਗੀ ਹੈ, ਜਿੰਨੇ ਮਰਜ਼ੀ ਸ਼ਾਪਿੰਗ ਕਰੋ, ਅੱਧਾ ਪੌਣਾ ਘੰਟਾ, ਘੰਟਾ ਲਗਾ। ਹਾਂ, ਬਾਹਰ ਪਾਰਕਿੰਗ ਦੀ ਸਮੱਸਿਆ ਹੈਗੀ ਜੇ, ਗੱਡੀ ਸੱਜੇ ਖੱਬੇ ਬਾਈ ਲਾ ਕੇ ਹੀ ਸਾਡੇ ਸਟੋਰ ਦੇ ਅੰਦਰ ਐਂਟਰ ਕਰਨਾ। ਆਜੋ ਤੁਹਾਨੂੰ ਦਿਖਾਈਏ ਵੰਨ ਸੁਵੰਨੀਆਂ ਗੱਡੀਆਂ ਪੰਜਾਬ ਦੀਆਂ। ਜੇ ਸਭ ਤੋਂ ਮਹਿੰਗੀ ਗੱਡੀ ਦੇਖਣੀ ਹੈ, ਲੋ ਜੀ ਪਿੱਛੇ ਆ ਜਾਓ।
ਹਾਂਜੀ,
ਇੰਡੀਆ ਦੀ ਸਭ ਤੋਂ ਮਹਿੰਗੀ ਗੱਡੀਆਂ ਸਾਡੇ ਕੋਲ ਅਵੇਲੇਬਲ ਹੈਗੀਆਂ ਜੀ। ਉਹਦੀ ਖਾਸੀਅਤ ਤੁਹਾਨੂੰ ਦੱਸ ਦਿੰਦਾ ਕਿਉਂ। ਇਹ ਉਹ ਗੱਡੀ ਹੈ, ਸਿਰਫ ਇੱਕ ਸਿੱਕਾ ਪਾਉਣ ਤੇ ਗੱਡੀ ਚੱਲਦੀ ਹੈ। ਅਗਰ ਜੇ ਮੈਂ ਗੱਲ ਓਨਰੇਬਲ ਜਿੰਨੇ ਵੀ ਮੇਰੇ ਢਾਬੇ ਪੰਜਾਬ ਦੇ, ਮੈਂ ਖਰੜ ਰਾਜਾ ਢਾਬੇ ਦੀ ਗੱਲ ਕਰਾਂ, ਹਵੇਲੀ ਦੀ ਗੱਲ ਕਰਾਂ, ਦੀਪਕ ਢਾਬੇ ਦੀ ਗੱਲ ਕਰਾਂ, ਧਨੋਲੇ ਦੀ ਗੱਲ ਕਰਾਂ, ਜਿੰਨੇ ਪੰਜਾਬ ਦੇ ਢਾਬੇ ਮੇਰੇ ਬਾਈ ਹੈਗੇ ਨੇ, ਰੁਪਈਏ 50 ਜਾਂ 100 ਰੁਪਏ ਦੀ ਐਂਟਰੀ ਰੱਖ ਦਿਓ, 2 ਮਿੰਟ ਗੱਡੀ ਐ ਮਸਤੀ ਨਾਲ ਚੱਲਦੀ ਏ, ਮਿਊਜ਼ਿਕ ਚੱਲਦੇ ਨੇ, ਬੱਚਾ ਇੰਜੋਏ ਕਰ ਲੈਂਦਾ ਹੈ, ਪੇਰੈਂਟਸ ਆਪਣੀ ਰੋਟੀ ਵੀ ਖਾ ਸਕਦੇ ਹੈ, ਚਾਹੇ ਕੱਪੜਾ ਵਪਾਰੀ ਹੈ ਕੱਪੜੇ ਦੁਕਾਨ ਤੇ ਵੀ ਲਗਾ ਸਕਦੇ ਹੋ।
ਅੱਛਾ,
ਸ਼ਾਮ ਨੂੰ ਦੀ 5 ਤੋਂ ਲੈ ਕੇ 10,000 ਰੁਪਏ ਪ੍ਰੋਫਿਟ ਇਸ ਜਗ੍ਹਾ ਤੋਂ ਕੱਢ ਸਕਦੇ ਹੋ। ਮਹੀਨੇ ਦਾ ਲੱਖ 1.5 ਲੱਖ ਰੁਪਏ ਵਪਾਰ ਹੋ ਸਕਦਾ ਹੈ।
ਠੀਕ ਹੈ ਜੀ।
ਮਾਣ ਨਾਲ ਕਹੂੰਗਾ, ਇਹ ਪ੍ਰੋਡਕਟ ਦੀ ਕੀਮਤ ਸਿਰਫ 50,000 ਰੁਪਏ ਹੈ ਔਰ ਲਾਈਫ ਟਾਈਮ ਦੀ ਗਾਰੰਟੀ ਹੈ।
ਇਹਦੀ ਜੀ
ਇਹਦੇ ਸਾਡੇ ਕੋਲ 40 ਪਲੱਸ ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ। ਕੋਈ ਚਾਹਵਾਨ ਦੁਕਾਨ ਦਾ ਭਰਾ ਅਗਰ ਸਮਾਨ ਲੈਣਾ ਚਾਹੁੰਦਾ ਹੈ, ਬਾਹਰ ਸ਼ਾਮ ਨੂੰ ਵਿਹੜੇ 'ਚ ਲਗਾਉਣਾ ਚਾਹੁੰਦਾ ਹੈ, ਸਾਨੂੰ ਸਿੱਧਾ ਸੰਪਰਕ ਕਰ ਸਕਦਾ ਹੈ। ਅਸੀਂ ਭਿਜਵਾ ਵੀ ਦੇਵਾਂਗੇ, ਸਰਵਿਸ ਵੀ ਦੇ ਦਾਂਗੇ ਔਰ ਬੂਹੇ ਅੱਗੇ ਲਵਾ ਵੀ ਦੇਵਾਂਗੇ।
ਓਕੇ।
ਪੰਜਾਬ ਦੀ ਸਭ ਤੋਂ ਵਧੀਆ ਕੁਆਲਿਟੀ ਪ੍ਰੋਡਕਟ ਜਿਹੜੀ ਵੇਚਦੇ ਆ। ਕਸਟਮਰ ਕਹਿੰਦਾ ਤੁਸੀਂ ਗੱਡੀਆਂ ਚੱਕਦੇ ਹੋ, ਟੁੱਟਦੀਆਂ ਕਿਉਂ ਨਹੀਂ? ਸਾਡਾ ਮੋਟਿਵ ਹੈ ਇਹ ਚੀਜ਼ਾਂ ਨਾ ਬਿਲਕੁਲ ਸੋਲਿਡ ਗੱਡੀਆਂ ਲਓ ਔਰ ਰਫ ਐਂਡ ਟਫ ਗੱਡੀ ਹੈ।
ਹੌਲੀ ਬਾਈ ਜੀ, ਐਵੇਂ ਵੀਡੀਓ ਦੇ ਚੱਕਰ 'ਚ ਤੋੜ ਨਾ ਲਈ ਇਹਨੂੰ।
ਬਾਈ ਮੋਬਾਈਲ ਤੁਹਾਡਾ ਛੋਟਾ ਜਿਹਾ ਹੈਗਾ, ਚਾਹੇ ਐਪਲ ਕਹਾਂ ਸੈਮਸੰਗ ਕਹਾਂ, ਇਸ ਮੋਬਾਈਲ 'ਚ ਮੇਰੀ ਪੂਰਾ ਸਟੋਰ ਨਹੀਂ ਆ ਸਕਦਾ। ਤੇ ਜੇ ਦੇਖਣਾ ਵਾਕਿਆ ਚਾਹੁੰਦੇ ਹੋ ਸਾਡੇ ਬ੍ਰਾਂਡ ਦੀ ਗੱਡੀਆਂ, ਸਾਡੇ ਵਿਜ਼ਿਟ ਕਰਨਾ ਪਏਗਾ ਲੁਧਿਆਣੇ ਮਾਡਲ ਟਾਊਨ ਗੁਰ ਟੋਏ। ਤੇ ਚੀਜ਼ਾਂ ਤੁਸੀਂ ਦੇਖ ਰਹੇ ਹੋ ਵਨ ਸੋਨੀ ਅਮੀ। ਕਸਟਮਰ ਕਹਿੰਦਾ ਵਧੀਆ ਪੋਲਰਿਸ ਗੱਡੀ ਦੇ ਦਿਓ, ਸਾਡੇ ਕੋਲ ਅਵੇਲੇਬਲ ਹੈ, ਰੰਗ ਅਵੇਲੇਬਲ ਨੇ। ਵਧੀਆ ਥਾਰ ਗੱਡੀਆਂ ਦੇ ਦਿਓ, ਅਵੇਲੇਬਲ ਨੇ। ਸਭ ਤੋਂ ਵਧੀਆ XUV 500 ਸਾਡੇ ਕੋਲ ਗੱਡੀ ਅਵੇਲੇਬਲ ਹੈਗੀ ਹੈ। ਉਵੇਂ ਹੀ ਸਾਡੇ ਕੋਲ ਸਭ
ਬਹੁਤ ਸਿਰਾ ਤੋਂ ਸਿਰਾ ਗੱਡੀ ਬਾਈ ਰੱਖੀ ਬੈਠਾ ਨਾ।
ਬਾਈ ਜੀ ਸਭ ਤੋਂ ਪਿਆਰੀ ਹੈ, ਧੁੱਪ 'ਚ ਨਾ ਰੰਗ ਉੱਡਣ ਵਾਲੀ ਗੱਡੀ ਵੀ ਅਵੇਲੇਬਲ ਹੈ। ਮਟੈਲਿਕ ਗੱਡੀ ਹੱਥ ਲਾਇਆ ਦੇਖੋ ਮੱਖਣ ਹੈ। ਜਿੰਨਾ ਮਰਜ਼ੀ ਨੂੰ ਧੁੱਪਾਂ ਚਲਾਓ, ਸ਼ਾਮ ਨੂੰ ਪਾਰਕ ਚਲਾਓ ਜਾਂ ਵੱਟਾਂ ਤੇ ਚਲਾ ਦਿਓ, ਖੇਤਾਂ 'ਚ ਭਜਾਈ ਚਲੋ। ਜੌਂਡੀਅਰ ਸਾਡੇ ਕੋਲ ਟਰੈਕਟਰ ਬੱਚਿਆਂ ਦਾ ਕੈਨੇਡਾ ਵਾਲਾ ਅਵੇਲੇਬਲ ਹੈ। ਤੇ ਗੱਲ ਕਰੀਏ ਵੱਡੀ 5.5 ਫੁੱਟ ਲੰਬੀ ਗੱਡੀ ਸਾਡੇ ਕੋਲ ਅਵੇਲੇਬਲ ਹੈ।
ਠੀਕ ਹੈ ਜੀ।
ਦੋ ਬੱਚੇ ਤੁਹਾਡੇ 2 ਸਾਲ, 4 ਸਾਲ, 6 ਸਾਲ ਦਾ ਬੱਚਾ, ਦੋ ਬੱਚੇ ਬੜੇ ਵਧੀਆ ਤਰੀਕੇ ਨਾਲ ਆਰਾਮ ਨਾਲ ਖੁੱਲ੍ਹੇ ਡੁੱਲੇ ਤਰੀਕੇ ਨਾਲ ਚਲਾ ਸਕਦੇ ਆ।
ਤੇ ਜੇ ਮੇਰੇ ਵਰਗੇ ਦਾ ਜੀ ਕਰੇ ਉਹ ਵੀ ਚੜ ਸਕਦਾ ਜੀ।
ਭਾਜੀ ਡੈਮੋ ਲੈ ਸਕਦੇ ਹੋ, ਪਰ ਚਲਾਨ ਬੱਚੇ ਦਈਓ ਤਾਂ ਹੀ ਫਾਇਦਾ ਹੈਗਾ। ਜੇ ਤੁਹਾਡਾ ਮਨ ਹੈ ਚਲਾਉਣ ਦਾ, ਤੁਸੀਂ ਇਹ ਸਾਈਕਲ ਦੇ ਪਿੱਛੇ ਹੈਂਡਲ ਨਾਲ ਚਲਾ ਸਕਦੇ ਹੋ, ਇਹ ਤੁਹਾਡਾ ਫਾਇਦਾ ਕਰਾ ਦਿੰਦੇ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਸਭ ਤੋਂ ਵਧੀਆ ਚੀਜ਼ ਸਾਡੇ ਕੋਲ ਹੈਗੀ ਹੈ ਬੱਚਿਆਂ ਦੇ ਇਲੈਕਟ੍ਰੋਨਿਕ ਬਾਉਂਸਰ, ਜਿਹੜੇ Amazon Flipkart ਦੇ ਵਿੱਚ ਤੁਹਾਨੂੰ ਮਿਲਦੇ ਨੇ। ਤੇ ਮੈਂ ਦੱਸੂਗਾ ਮਸਚੇਲਾ, ਰੈਬਿਟ, ਕਈ 50 ਕੰਪਨੀਆਂ ਦਾ ਮੇਰੇ ਕੋਲ ਮਾਲ ਅਵੇਲੇਬਲ ਹੈ, ਜਿਹੜਾ ਮਾਰਕੀਟ 'ਚ ਬਹੁਤ ਵੱਧ ਕੀਮਤਾਂ 'ਤੇ ਵਿਕਦਾ ਹੈ ਔਰ ਅਵੇਲੇਬਿਲਟੀ ਨਹੀਂ ਹੁੰਦੀ। ਤੁਸੀਂ ਗੂਗਲ 'ਤੇ ਸਰਚ ਕਰਦੇ ਹੋ ਕੋਈ ਪ੍ਰੋਡਕਟ ਚਾਹੀਦਾ ਟੋਇ ਰਿਲੇਟਡ, ਤੁਸੀਂ ਗੁਰੂ ਟੋਏ ਲਿਖ ਕੇ ਸਾਡੀ ਵੈਬਸਾਈਟ 'ਤੇ ਸ਼ਾਪਿੰਗ ਕਰ ਸਕਦੇ ਹੋ, thegurutoys.com 'ਤੇ ਜਾ ਕੇ। ਪਲੱਸ ਸਾਡਾ ਜਿਹੜਾ ਪੇਜ ਨੂੰ ਫੋਲੋ ਕਰਦਾ, ਡੇਲੀ ਅਸੀਂ ਲੱਕੀ ਵਿਨਰ ਕੱਢਦੇ ਹਾਂ, 500 ਲੈ ਕੇ 5000 ਦੀ ਸ਼ਾਪਿੰਗ ਅਵੇਲੇਬਲ ਹੈ। ਤੇ ਬਾਈਕ ਤੁਹਾਨੂੰ ਦਿਖਾਵਾਂ, ਏ ਕਲਾਸ ਵੈਰਾਈਟੀ ਬਾਈਕ ਦੀ ਹੈ, ਏ ਕਲਾਸ ਮਾਡਲ ਜੀਪ ਦਾ। ਸਾਡਾ ਮੇਨ ਮੋਟਿਵ ਹੈ ਘਰ ਘਰ ਦੇ ਵਿੱਚ ਗੁਰੂ ਟੋਏ ਦਾ ਪ੍ਰੋਡਕਟ ਪਹੁੰਚਾਉਣਾ। ਤੁਸੀਂ ਵਾਕਈ ਚਾਹੁੰਦੇ ਹੋ, ਸਾਡੇ ਕੋਲ 100 ਰੁਪਏ ਦਾ ਖਿਡੌਣਾ ਵੀ ਅਵੇਲੇਬਲ ਹੈ। ਹਾਂ, ਮੈਂ ਦੱਸ ਦਿੰਦਾ, ਅਗਰ ਤੁਸੀਂ ਵਾਕਈ ਮੈਨੂੰ ਦੇਖ ਰਹੇ ਹੋ, ਨਾਲ ਲੱਗਦਾ 500, 1000 ਦੀ ਸ਼ਾਪਿੰਗ ਕਰਨੀ ਹੈ, ਬਾਹਰਲੇ ਪਿੰਡਾਂ 'ਚ ਬੈਠੇ ਹੋ, ਮੁਲਕਾਂ 'ਚ ਬੈਠੇ ਹੋ, ਤੇ ਸਾਡੀ ਵੈਬਸਾਈਟ ਜਾ ਸਕਦੇ ਹੋ। ਸਪੈਸ਼ਲ ਸਾਨੂੰ ਮਿਲਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਪ੍ਰੋਡਕਟ ਵਾਕਈ ਲੈਣਾ ਚਾਹੁੰਦੇ ਹੋ, ਕਿ ਤੁਹਾਡੇ ਸ਼ਹਿਰ ਵੀ ਤੁਹਾਨੂੰ ਪ੍ਰੋਡਕਟ ਮਿਲ ਸਕਦੀ ਹੈ, ਤੇ ਬੇਨਤੀ ਚਾਹੇ ਟਰਾਈ ਕਰਕੇ ਆਈਓ, ਸਾਨੂੰ ਹੋਰ ਕੌਨਫੀਡੈਂਸ ਵਧੂਗਾ।
ਹਾਂਜੀ।
ਸਪੈਸ਼ਲ ਆਓਗੇ ਤੇ ਬਿਲਕੁਲ ਮਾਨ ਸਤਿਕਾਰ ਵੀ ਨਾਲ ਕਰਾਂਗੇ। ਇਹ ਚੀਜ਼ਾਂ ਦੇਖਣ ਤੋਂ ਪਹਿਲਾਂ ਤੁਹਾਡੇ ਘਰ ਪਹੁੰਚਾ ਦਾਂਗੇ। ਸ਼ਿਪਮੈਂਟ ਇਨਕਲੂਡ ਉਦੋਂ ਕਰਾਂਗੇ ਅਗਰ ਤੁਸੀਂ ਵੈਬਸਾਈਟ ਤੇ ਜਾਂਦੇ ਹੋ, ਨਹੀਂ ਤਾਂ ਸਾਡੇ ਸਟੋਰ ਪਤੇ ਤੇ ਲੁਧਿਆਣਾ ਮਾਡਲ ਗੁਰੂ ਟੋਏ ਆ ਕੇ ਲੈ ਕੇ ਜਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।
ਲੈ ਵੀ ਦੋਸਤੋ, ਵੀਡੀਓ ਤੁਸੀਂ ਲਾਈਕ ਸ਼ੇਅਰ ਕਰਨੀ ਹੈ ਤੇ ਤੁਹਾਨੂੰ ਜਿਹੜਾ ਮੋਟਰਸਾਈਕਲ ਆ ਉਹ ਫ੍ਰੀ ਦੇਣਾ। ਤੇ ਬਾਕੀ ਕਿਸੇ ਵੀ ਆਪਦੇ ਬੱਚੇ ਵਾਸਤੇ ਤੁਸੀਂ ਕੋਈ ਵੀ ਜੇਸੀਬੀ ਵਗੈਰਾ ਜਾਂ ਸਕੂਟਰ ਵਗੈਰਾ ਜਾਂ ਕੋਈ ਵੀ ਗੱਡੀ ਲੈਣੀ ਹੈ, ਇੱਥੇ ਆ ਸਕਦੇ ਹੋ। ਤੇ ਤੁਹਾਡਾ ਹਰੇਕ ਖਿਡੌਣੇ ਪਿੱਛੇ ਬਹੁਤ 30 ਤੋਂ 40% ਦਾ ਬਈ ਜਿਹੜਾ ਖਰਚਾ ਘੱਟ ਆਊਗਾ। ਤੇ ਬਹੁਤ, ਕਿਉਂਕਿ ਹੋਲਸੇਲ ਦਾ ਕੰਮ ਆ ਬਾਈ ਦਾ ਬਹੁਤ, ਨਾਲੇ ਡਿਜ਼ਾਈਨ ਇੱਕ ਨਹੀਂ ਗਾ, ਇੱਥੇ ਬਹੁਤ ਡਿਜ਼ਾਈਨ ਹੈਗੇ ਆ। ਤੁਹਾਡੇ ਬੱਚੇ ਦਾ ਜਿਹੜਾ ਵੀ ਸ਼ੌਂਕ ਆ ਉਹ ਖਿਡੌਣਾ ਉਹਨੂੰ ਮਿਲੂਗਾ। ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ।